ਪੁੱਤਰ ਮਿਟਰੇ ਮੇਵੇ ਹੁੰਦੇ ਨੇ ਤਾਂ ਧੀਆਂ ਕਰਦੀਆਂ ਸ਼ਾਨ ਹੁੰਦੀਆਂ ਨੇ ਇਹ ਕਥਨ ਸੱਚ ਕਰ ਦਿਖਾਇਆ ਹੈ ਮਨਪ੍ਰੀਤ ਸਿੰਘ ਅਤੇ ਉਹਨਾਂ ਦੀ ਪਤਨੀ ਨੇ ਸਮਰਾਲਾ ਨੇੜਲੇ ਪਿੰਡੇ ਸ਼ਾਮਗੜ ਦੇ ਵਸਨੀਕਾ ਮਨਪ੍ਰੀਤ ਸਿੰਘ ਦੀ ਪਤਨੀ ਨੇ ਧੀ ਨੂੰ ਜਦੋਂ ਜਨਮ ਦਿੱਤਾ ਤਾਂ ਪਰਿਵਾਰ ਨੇ ਧੀ ਦਾ ਸਵਾਗਤ ਬੈਂਡ ਬਾਜਾ ਨਾਲ ਕੀਤਾ ਜ਼ਿਕਰ ਕੀਤਾ ਹੈ ਕਿ ਮਨਪ੍ਰੀਤ ਸਿੰਘ ਦੇ ਘਰ 13 ਸਾਲ ਪਹਿਲਾਂ ਇੱਕ ਧੀ ਹੋਈ ਸੀ ਅਤੇ ਅੱਜ 13 ਸਾਲ ਦੇ ਹੋ ਚੁੱਕੀ ਹੈ ਉਸ ਤੋਂ ਬਾਅਦ ਮਨਪ੍ਰੀਤ ਸਿੰਘ ਅਤੇ ਉਹਨਾਂ ਦੀ ਪਤਨੀ ਦੂਸਰੀ ਔਲਾਦ ਦੀ ਇੱਛਾ ਪੂਰੀ ਹੋਣ ਦੀ ਉਡੀਕ ਕਰ ਰਹੇ ਸਨ ਤਾਂ 13 ਸਾਲ ਦੇ ਲੰਬੇ ਸਮੇਂ ਤੋਂ ਬਾਅਦ ਮਨਪ੍ਰੀਤ ਸਿੰਘ ਦੇ ਘਰ ਦੁਬਾਰਾ ਧੀ ਨੇ ਜਨਮ ਲਿਆ ਮਨਪ੍ਰੀਤ ਸਿੰਘ ਦੇ ਪਰਿਵਾਰ ਨੇ ਬੈਂਡਬਾਜਾਂ ਦੇ ਨਾਲ ਗਾਜ-ਵਾਜ ਕੀਤੀ ਦਾ ਸਵਾਗਤ ਕੀਤਾ ਦੁਬਾਰਾ ਧੀ ਹੋਣ ਦੀ ਖੁਸ਼ੀ 'ਚ ਪਰਿਵਾਰ ਨੇ ਬੈਂਡਬਾਜਾਂ ਦੇ ਨਾਲ ਧੀ ਦਾ ਸਵਾਗਤ ਕਰਨ ਦੇ ਨਾਲ-ਨਾਲ ਸਮਾਜ ਦੇ ਵਿੱਚ ਮਨਪ੍ਰੀਤ ਸਿੰਘ ਨੇ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ ਸਮਾਜ ਦੇ ਵਿੱਚ ਸੁਨੇਹਾ ਦਿੱਤਾ ਹੈ ਕਿ ਮੁੰਡਾ ਹੋਣਾ ਜ਼ਰੂਰੀ ਨਹੀਂ ਬਲਕਿ ਤੰਦਰੁਸਤ ਔਲਾਦ ਹੋਣੀ ਜ਼ਰੂਰੀ ਹੈ। ਬਧਾਈਆਂ ਬੰਜੀ ਸਾਨੂੰ ਬਹੁਤ ਬਹੁਤ ਵਧਾਈਆਂ ਜੀ। ਤੁਹਾਨੂੰ ਕੀ ਕਹਿਣਾ ਤੁਹਾਨੂੰ ਤੁਹਾਡੇ ਕੀ ਮੈਂ ਤਾਂ ਇਹ ਹੀ ਕਹਿਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਜੀ ਨੇ ਮੇਰੀ ਥੋੜੀ ਦੁਬਾਰਾ ਫੇਰ ਭਰੀ ਪਹਿਲਾਂ ਹੀ ਮੇਰੇ ਧੀ ਆ ਜੋ ਕਿ 13 ਸਾਲ ਦੀ ਹੋ ਚੁੱਕੀ ਹੈ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਸਾਡੀ ਬਹੁਤ ਬਹੁਤ ਸਾਡੀ ਕਿਰਪਾ ਕੀਤੀ ਜੋ ਕਿ ਮੈਂ ਦੂਸਰੀ ਵਰੀਤੀ ਦੀ ਦਾ ਬਖਸ਼ਿਸ਼ ਹੋਈ। ਕਿਉਂਕਿ ਅੱਜ ਕੱਲ ਦੇ ਸਮੇਂ ਵਿੱਚ ਜੇ ਅਸੀਂ ਸੋਚੀਏ ਕਿ ਸਮਾਜ ਚਾਹੁੰਦਾ ਵੀ ਪਹਿਲਾਂ ਧੀ ਆ ਤੇ ਦੂਸਰਾ ਮੁੰਡਾ ਹੋਵੇ ਸਾਡੇ ਘਰ ਗਾਂ ਦੀ ਅੰਸ ਸਾਡੀ ਵੜੇ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸਿੰਘਾ ਮਹਾਰਾਜ ਅੱਗੇ ਅਰਦਾਸ ਕੀਤੀ ਮਰ ਸਾਡੇ ਘਰ ਜੋ ਵੀ ਜੀ ਆਵੇਗਾ ਅਸੀਂ ਦਾ ਪੂਰਾ ਤੇ ਪੂਰਾ ਸਤਕਾਰ ਕਰਾਂਗੇ ਸੋ ਵਾਹਿਗੁਰੂ ਜੀ ਨੇ ਬਹੁਤ ਬਹੁਤ ਕਿਰਪਾ ਕੀਤੀ 13 ਸਾਲ ਬਾਅਦ ਮੇਰੇ ਘਰ ਦੁਬਾਰਾ ਫੇਰ ਧੀ ਦੀ ਦਾਤ ਬਖਸ਼ਿਸ਼ ਹੋਈ ਹੈ ਸੋ ਮੈਂ ਪਰਮਾਤਮਾ ਜੀ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਸੋ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਨੇ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹਾਂ ਸੋ ਵਾਹਿਗੁਰੂ ਜੀ ਸਾਰਿਆਂ ਨੂੰ ਮਿਹਰਾਂ ਪਰਿਆਤ ਰੱਖੇ ਖੁਸ਼ੀਆਂ ਦਾਤਾਂ ਬਖਸ਼ ਦੇਣ ਸੋ ਤਿਆਂ ਦਾ ਬੱਤ ਬੱਤ ਸਤਿਕਾਰ ਕਰੋ ਜੋ ਕਿ ਅੱਜ ਕੱਲ੍ਹ ਜਿਵੇਂ ਦੇਹ ਦਾ ਸਮਾਜ ਦੇ ਵਿੱਚ ਬਹੁਤ ਕੁਸ਼ੀਆਂ ਦੇ ਨਾਲ ਹੋ ਵੀ ਰਿਹਾ ਹੈ ਸੋ ਸਾਨੂੰ ਤਿਆਂ ਨੂੰ ਬੱਤ ਬੱਤ ਪੜਾਉਣਾ ਲਿਖਾਉਣਾ ਚਾਹੀਦਾ ਹੈ ਸੋ ਜੋ ਕਿ ਆਪਣੇ ਮਾਤਾ ਪਿਤਾ ਦਾ ਗਾਂਹ ਜਾ ਕੇ ਮਾਣ ਸਤਿਕਾਰ ਵਧਾਉਣ ਨਿੰਕੇ ਮਨ ਦੇ ਸਵਾਲ ਕਿ ਬਹੁਤ ਲੰਬੇ ਸਮੇਂ ਬਾਅਦ ਬੁਸਰੀ ਦੀ ਮਨ ਦੇ ਵਿੱਚ ਫਿਰ ਵੀ ਇੰਗਰਸਟੀ ਦੇ ਵਿੱਚ ਆਉਂਦਾ ਹੈ ਕਿ ਵਨਸ਼ ਉਹ ਦਾ ਓਨਲੀ ਸੰਮ ਪੁੱਤਰੀ ਜਰੂਰ ਦੇ ਜੋ ਸਮਾਜ ਦੀ ਸੋਚ ਬਣੀ ਹੋਈ ਹੈ ਲੋਕਾਂ ਦੀ ਬਹੁਤ ਲੋਕਾਂ ਦੇਖੋ ਜੀ ਇਹ ਸਮਾਜ ਦੀ ਸੋਚ ਆ ਵੀ ਸਾਡੇ ਘਰ ਦੇ ਵਿੱਚ ਪੁੱਤਰ ਆਵੇ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ ਮੇਰੀ ਵਾਈਫ ਨੇ ਵੀ ਮੈਨੂੰ ਇਹ ਗੱਲ ਕਹੀ ਸੀਗੀ ਕਿ ਮਹਾਰਾਜ ਸਾਨੂੰ ਇੱਕ ਜੀਵ ਜ਼ਰੂਰ ਦੇ ਦੀ ਜੋ ਕਿ ਸਾਡੇ ਘਰ ਦੇ ਵਿੱਚ ਆਵੇ ਸਾਡੇ ਘਰ ਦੀ ਖੁਸ਼ੀਆਂ ਪਰਵਾ ਤੇ ਵਾਧੇ ਹੋਣ ਔਰ ਸਿੱਧਾ ਬਾਹ ਪਰਮਾਤਮਾ ਦੇ ਅੱਗੇ ਹੀ ਬੇਨਤੀ ਕੀਤੀ ਸੀ ਮਹਾਰਾਜ ਜੀ ਜੋ ਵੀ ਜੀਵ ਮੇਰੇ ਘਰ ਦੇ ਵਿੱਚ ਆਵੇਗਾ ਸਾਨੂੰ ਉਹੀ ਆ ਜੇ ਉਸ ਕੋਸ਼ਿਸ਼ ਨੀਗਾ ਜੋ ਪਰਮਾਤਮਾ ਸਾਡੀ ਦੁਬਾਰਾ ਝੋਲੀ ਫੇਰ ਦੁਬਾਰਾ ਭਾਜੀ ਤੇ ਮੇਰੇ ਰਿਸ਼ਤੇਦਾਰ ਹੁੰਦੇ ਨੇ ਰਿਸ਼ਤੇ ਫੋਨ ਆਏ ਹੋਣਗੇ ਤੁਹਾਨੂੰ ਰਿਸ਼ਤੇਦਾਰਾਂ ਦੇ ਤਾਂ ਮੈਨੂੰ ਬਹੁਤ ਫੋਨ ਆਏ ਨੇ ਕਹਿੰਦੇ ਜੀ ਤੁਸੀਂ ਚਲੋ ਅੱਗੇ ਚਾਂਸ ਦਿੱਤਾ ਸਿੰਘਾ ਤੁਹਾਨੂੰ ਕਿਸੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਸਿੰਘਾ ਤੁਹਾਨੂੰ ਦਵਾਈ ਖਾਣੀ ਚਾਹੀਦੀ ਵੀ ਗਾਹ ਤੁਹਾਡੇ ਘਰ ਪੁੱਤਰਾ ਵੀ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਮੈਂ ਕਹਿੰਦਾ ਜੇ ਮੈਂ ਇਹ ਹੀ ਆਪਣੇ ਮਨ ਦੇ ਵਿੱਚ ਪਾਵਨ ਰੱਖ ਰਿਹਾ ਮੇਰੇ ਘਰ ਪੁੱਤਰ ਆਵੇ ਹਨਾ ਪਰ ਨਹੀਂ ਪਰ ਇਹ ਸਭ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਮਾਰ ਮੇਰੇ ਘਰ ਦੇ ਵਿੱਚ ਜੀ ਆਵੇ ਚਾਹੇ ਬੇਟੀ ਹੋਵੇ ਜਾਂ ਪੁੱਤਰ ਹੋਵੇ ਪਰ ਸਾਨੂੰ ਕਿ ਜੀ ਜ਼ਰੂਰ ਜ਼ਰੂਰ ਤਾਂ ਪਰ ਹੁਣ ਮੇਰੇ ਘਰ ਦੋ ਤੀਨ ਮੈਂ ਜੋਤੀ ਦੂਸਰੀ ਜਪ ਕੀ ਤਕੋਰ ਆਈ ਆ ਅਸੀਂ ਉਹਦਾ ਬੜੀ ਮਾਨ ਸਤਕਾਰ ਢੋਲ ਵਜਾ ਕੇ ਘਰ ਦੇ ਵਿੱਚੋਂ ਤੀਨੂੰ ਨੇ ਘਰ ਲੈ ਕੇ ਆਂਦਾ ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਤੁਹਾਡਾ ਪਾਈਰੰਤ ਸਿੰਘ ਜੀ ਤੁਹਾਡੇ ਪਰਿਵਾਰ ਦੇ ਵਿੱਚ ਦਿੱਤੀ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਕਿ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਮੇਰਾ ਹਰਤਪੁਰਾਵਾਦ ਦੇ ਸਾਥੀ ਹੈ ਇਹਦੇ ਕਰ ਮਾਲਕ ਨੇ ਬਖਸ਼ਿਸ਼ ਕੀਤੀ ਹੈ ਜੋ ਕਿ ਦੂਜੀ ਵੀ ਧੀ ਆਈ ਹੈ ਕਿਉਂਕਿ ਬਾਣੀ ਦਾ ਪਰਮਾਨੰਮੀ ਸੋਕੇ ਮੰਦਾ ਅਕੀ ਇੱਜਤ ਜਮਾ ਰਹਾ ਜਾਨ ਕਿਉਂਕਿ ਧੀਆ ਵੀ ਅੱਜ ਕੱਲ ਮੁੰਡਿਆਂ ਨਾਲ ਕੱਟ ਨਹੀਂ ਹੁੰਦੀਆਂ ਕਿਉਂਕਿ ਧੀਆ ਜਿਹੜੀ ਆਪਣੇ ਇਲਾਕੇ ਦੀ ਸ਼ਾਨ ਹਨ ਕਿਉਂਕਿ ਮਾਲਕ ਨੇ ਬਖਸ਼ ਕੀਤੀ ਹੈ ਭਾਈ ਮਨਪ੍ਰੀਤ ਸਿੰਘ ਜੀ ਦੀ ਹੋਈ ਤੇ ਸਾਰੇ ਸਾਥੀਆਂ ਨੇ ਭਾਈ ਮੇਜਰ ਸਿੰਘ ਜੀ ਦੀ ਹੱਦ ਗ੍ਰੰਟੀਸਰ ਬੈਠੇ ਆ ਸਾਡੇ ਤੇ ਸਾਰੇ ਨੇ ਭਾਈ ਬਹੁਤ ਬਹੁਤ ਖੁਸ਼ੀਆਂ ਮਨਾਈਆਂ ਨੇ ਜਿੱਦਨ ਲੜਕੀ ਘਰੇ ਆਈ ਉਦੋਂ ਵੀ ਢੋਲ ਵਾਜਿਆਂ ਨਾਲ ਘੜੀ ਕੁੜੀ ਲੈ ਕੇ ਆ ਘਰੇ ਸੀ ਬਹੁਤ ਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਧੀਆ ਸਭ ਤੋਂ ਵੱਧ ਪਿਆਰੀਆਂ ਹੁੰਦੀਆਂ ਨੇ ਕਿਉਂਕਿ ਧੀਆ ਆਪਣੇ ਲੱਕ ਦੀ ਸ਼ਾਨ ਹਨ ਕਿੰਨੇ ਅੱਜ ਕੱਲ ਧੀਆ ਜੱਜ ਬਣਦੀਆਂ ਨੇ ਕਿੰਨੀਆਂ ਲੋਕਣੀਆਂ ਕੰਨ ਸਰਕਾਰੀ ਕਰਦੀਆਂ ਨੇ ਕਿਉਂਕਿ ਧੀਆ ਕਿਸੇ ਨੂੰ ਕੱਟ ਨਹੀਂ ਹਨ ਤੇ ਮੈਂ ਹੀ ਕਹਿਣਾ ਚਾਹੁੰਦਾ ਹਾਂ ਕਿ ਉਹ ਸੋਕੋ ਮੰਦਾ ਕੀਜਿਤ ਜਮਾ ਰਜਾਨ ਠੀਆਂ ਤੇ ਵੀ ਖੁਸ਼ੀਆਂ ਮਨਾ ਜਮੇ ਆਪਾਂ ਮੁੰਡੇ ਹੋਏ ਤੇ ਲੋੜੀਆਂ ਮਨਾਉਂਦੇ ਆ ਨਾ ਠੀਆਂ ਜਦੋਂ ਆਪਣੇ ਘਰਾਂ ਵਿੱਚ ਆਉਂਦੀ ਆ ਆਪਾਂ ਵੀ ਲੋੜੀਆਂ ਮਨਾਓ ਖੁਸ਼ੀਆਂ ਮਨਾਏ ਮਨਪ੍ਰੀਤ ਸਿੰਘ ਨੇ ਕਹਿ ਕੇ ਦਿਖਾਇਆ ਹੈ ਜਦੋਂ ਲੜਕੀ ਘਰੇ ਆਈ ਇਹਨਾਂ ਦੇ ਬਹੁਤ ਢੋਲ ਵਾਜਿਆਂ ਨਾਲੇ ਘਰੇ ਲੈ ਕੇ ਆਏ ਨੇ ਇਹਨਾਂ ਮੈਂ ਕਹਿਣਾ ਚਾਹੁੰਦਾ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ